ਲੁਧਿਆਣਾ ਦੇ ਵਿੱਚ ਦੇਰ ਰਾਤ ਹਰਿਦੁਆਰ ਤੋਂ ਜੰਮੂ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਪਲਟ ਗਈ। ਇਸ ਹਾਦਸੇ ਦੇ ਵਿੱਚ ਬੱਸ 'ਚ ਸਵਾਰ ਤਿੰਨ ਬੱਚਿਆਂ ਦੇ ਸਮੇਤ ਪੈਂਤੀ ਲੋਕ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਹੈ ਤੇ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਜੇ ਤੱਕ ਮ੍ਰਿਤਕ ਦੀ ਪਛਾਣ ਨਹੀਂ ਹੋ ਸਕੀ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੇਰ ਰਾਤ ਜਲੰਧਰ ਬਾਈਪਾਸ ਦੇ ਨੇੜੇ ਇਹ ਹਾਦਸਾ ਵਾਪਰਿਆ।
भाई, क्या नाम है आपका?
कुलजीत सिंह।
अच्छा कुलजीत जी, ये कहाँ से गाड़ी आ रही थी?
Haridwar से।
Haridwar से जाना कहाँ था इसने?
जम्मू।
जम्मू। ये हुआ क्या था?
उधर रास्ते में आंसू हमारा अगला टायर पंचर हो गया।
अच्छा, टायर पंचर हो गया। ये
टायर ब- टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਸਰ, ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਅੱਗਾ ਨਹੀਂ ਥੋੜੀ ਜਿਹੀ।
अच्छा, एक मिनट रुकिए।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
ਸੰਤਾਲੀ ਅੜਤਾਲੀ ਸਵਾਰੀ ਹੁੰਦੀ ਉਹਨਾਂ ਸਾਰੀਆਂ।
बस में कितने बंदे थे?
ਸੰਤਾਲੀ ਅੜਤਾਲੀ।
संतालीस अड़तालीस बंदे थे।
बस।
ये डबल डेकर बस थी?
हाँ, टू बाई थ्री है।
अच्छा, तो फिर बस है टू बाई थ्री बस थी।
टू बाई थ्री बस ही। हाँ हाँ।
तो ये बस पलट पलट गई। तो कितने बंदे इंजर्ड हुए हैं?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा,
आंसवाड़ आया तो गिर के नीचे दे हमारे।
तो कौन आया पीछे से?
वो जो ट्राला होता बड़ा।
अच्छा, वो ट्राली ने टक्कर मारी।
देखो ये आता। हाँ।
अच्छा, तो बस पलट गई। ठीक है।
और कोई इंजर्ड हुआ उसके फिर किसी की डेथ भी हुई है?
डेथ भी हुई है।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ? रात रात हुआ एक्सीडेंट?
रात को डेढ़ बजे का टाइम हुआ।
ਬੱਸ ਖੜੀ ਸੀ ਆਣ ਕੇ ਰਾਤ ਦੋ ਢਾਈ ਵਜੇ ਉਸ ਟਾਈਮ ਦਾ ਦੱਸਦੇ ਆ।
ਜੀ।
ਅ, ਖੜੀ ਸੀਗੀ, ਅ, ਟ੍ਰੇਲਰ ਵਾਲਾ ਸ਼ਾਇਦ ਅ, ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ ਜੀ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਹੂੰ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ?
ਇੱਕ ਦੀ ਡੈਥ ਹੋਈ ਆ ਤੇ ਪੰਦਰਾਂ ਸੋਲਾਂ ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ ਚਾਲੀ ਪੰਜਾਹ ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ ਦੀ ਹਾਲਤ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ ਸੀਰੀਅਸ ਆ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ।
ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ ਡੇਢ ਦੋ ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜਿਹੜੀ ਜਗ੍ਹਾ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ।
ਅੱਛਾ ਜੀ।
ਹਾਂਜੀ, ਜੀਟੀ ਰੋਡ ਅਲਡੀਕੋ ਕਲੋਨੀ।
ਠੀਕ ਹੈ।